ਨਹੀਂ, ਪੈਕੇਜ ਕਿੱਥੇ ਆ ਇਹ?
ਜੀ
ਪੈਕੇਜ ਥੋੜੀ ਆ ਇਹ। ਇਹ ਤਾਂ ਪਹਿਲੀ ਮੁੱਢਲੀ ਜਿਹੜੀ ਮੁੱਢਲੀ ਸਰਕਾਰ ਲਈ ਵੀ ਤੁਸੀਂ ਜਿਹੜੇ ਕੋਈ ਕਿਸ਼ਤੀਆਂ ਚਲਾਉਣੀਆਂ ਏ, ਕੋਈ ਤੁਹਾਨੂੰ ਡੀਜ਼ਲ ਦੀ ਲੋੜ ਆ, ਤੁਹਾਨੂੰ ਕੋਈ ਹੋਰ ਕੰਮਾਂ ਦੀ ਲੋੜ ਆ ਛੋਟੇ ਮੋਟੇ, ਸਰਕਾਰ ਲਈ ਪੈਸਾ ਏ।
ਸੇਵਾ
ਹਜੇ ਜਿਹੜੀ ਬਾਕੀ ਸਾਰੀਆਂ ਸਕੀਮਾਂ ਦਾ ਪੈਸਾ ਉਹ ਆਉਣਾ ਏ।
ਜੀ, ਤੇ ਜਿਵੇਂ ਆਰੋਪ ਲਗਾਏ ਜਾ ਰਹੇ ਪੰਜਾਬੀ ਪੰਜਾਬੀ ਦੀ ਬੇਇੱਜ਼ਤੀ ਕੀਤੀ ਗਈ ਹੈ, ਪੰਜਾਬ ਦੀ ਬੇਇੱਜ਼ਤੀ ਕੀਤੀ ਗਈ ਹੈ,
ਅੱਛਾ, ਮਨੀਸ਼ ਸਿਸੋਦੀਆ ਹੋਣੀ ਕਹਿੰਦੇ ਪਏ ਨੇ, ਮਨੀਸ਼ ਸਿਸੋਦੀਆ ਮਨੀਸ਼ ਸਿਸੋਦੀਆ ਕਹਿੰਦੇ ਪਏ ਨੇ ਕਿ ਜਿਹੜਾ ਪ੍ਰਧਾਨ ਮੰਤਰੀ
ਹੈ
ਪੰਜਾਬ ਦੀ ਬੇਇੱਜ਼ਤੀ ਦੀ ਗੱਲ ਕੀਤੀ ਗਈ ਹੈਗੀ ਹੈ।
ਕਿਨੇ?
ਅਹ ਮੁੰਡਿਆ ਸਾਹਿਬ ਨੇ ਕਹਿੰਦੇ ਕਿ ਪੰਜਾਬ ਦੇ ਪੰਜਾਬੀ ਬੋਲਣ
ਮੁੰਡੀਆ? ਨਹੀਂ ਨਹੀਂ, ਮੁੰਡੀਆ ਪੰਜਾਬ ਆ? ਮੁੰਡੀਆ ਹੀ ਇਕੱਲਾ ਪੰਜਾਬ ਆ?
ਮੁੰਡਿਆ ਸਾਹਿਬ। ਹਾਂ
ਕਮਾਲ ਕਰ ਦਿੰਦੇ ਹੋ ਯਾਰ, ਬਾਕੀ ਤੁਸੀਂ ਪੰਜਾਬੀ ਨਹੀਂ ਗੇ।
ਹੂੰ ਹੂੰ ਇੱਕ ਬਾਰਾਂ ਜਾਂ ਇੱਕ ਬਾਰਾਂ ਹਜ਼ਾਰ ਕਰੋੜ ਦੇ ਪੈਕੇਜ ਨੂੰ ਲੈ ਕੇ ਗੱਲ
ਮਨੀਸ਼ ਸਿਸੋ ਇਧਰ ਬਿੱਟੂ ਸਾਹਿਬ, ਮਨੀਸ਼ ਸਿਸੋਦੀਆ
ਨਹੀਂ,
ਕੀਤੀ ਗਈ ਹੈ।
ਹੋਣੀ
ਇੱਕ ਮੇਰੀ ਗੱਲ ਸਮਝੋ, ਇਹ ਹਮੇਸ਼ਾ ਹਮੇਸ਼ਾ ਇਹਨਾਂ ਦਾ ਇਹੀ ਕੰਮ ਆ ਵੀ ਪੰਜਾਬ ਨੂੰ ਕਿਸ ਤਰੀਕੇ ਨਾਲ ਇਹਨਾਂ ਦੇ ਕਹੇ ਤੇ ਹੋਣਾ ਨਹੀਂ। ਨਰਿੰਦਰ ਮੋਦੀ ਜੀ ਨੂੰ ਇਹ ਜਾਣ ਬੁੱਝ ਕੇ ਐਂ ਚੰਨੀ ਜਦੋਂ ਮੁੱਖ ਮੰਤਰੀ ਸੀ ਉਹ ਕਰਦਾ ਸੀ, ਰੋਕੀਆਂ ਸੀ ਗੱਡੀਆਂ। ਇਹੀ ਪਾਲਿਸੀ ਇਹਨਾਂ ਦੀ ਆ ਬਈ ਕਿਸੇ ਤਰੀਕੇ ਪ੍ਰਧਾਨ ਮੰਤਰੀ ਜੀ ਨੂੰ ਕਿਸ ਤਰੀਕੇ ਨਾਲ ਪੰਜਾਬ ਤੋਂ ਦੂਰ ਰੱਖੀਏ। ਇਹ ਕੰਮ ਅਸੀਂ ਨਹੀਂ ਹੋਣ ਦੇਣਾ ਹੁਣ।
ਅੱਛਾ, ਮਨੀਸ਼ ਮਨੀਸ਼ ਸਿਸੋਦੀਆ ਦਾ ਕਹਿੰਦੇ ਵੀ ਜਿਹੜਾ ਪ੍ਰਧਾਨ ਮੰਤਰੀ
ਸਾਡੇ ਯਾਰ ਕਿਹੜਾ ਸਿਸੋਦੀਆ?
ਹਰਪਾਲ ਚੀਮਾ ਜੀ ਨੇ ਹਰਪਾਲ ਚੀਮਾ ਜੀ
ਮਤਰਈ ਮਾਂ ਦਾ ਮਤਰਈ ਮਾਂ ਦਾ ਸਲੂਕ ਕਰੇ, ਉਹਨੂੰ ਕੀ ਕਹਿ ਦਈਏ?
ਤੂੰ ਕੀ ਲੱਗਦਾ ਪੰਜਾਬ ਦਾ ਸਿਸੋਦੀਆ ਨੂੰ ਪੁੱਛੇ ਕੌਣ ਆ ਤੂੰ ਓਏ?
ਨੇ ਚੋਣ
ਹੂੰ
ਮੰਤਰੀ ਸਾਹਿਬ,
ਤੂੰ ਤੁਸੀਂ ਤੁਸੀਂ ਲੁੱਟਣ ਆਏ ਹੋਏ ਹੋ, ਤੁਹਾਨੂੰ ਤਾਂ ਮੌਕਾ ਮਿਲਿਆ ਉਰੇ, ਤੁਸੀਂ ਲੁੱਟਣ ਬੈਠੇ ਹੋ, ਤੁਹਾਨੂੰ ਭਜਾਵਾਂਗੇ ਉਰਿਓਂ।
ਹੂੰ ਕਹਿੰਦੇ ਜੇ ਬੀਜੇਪੀ ਨੇ ਕੁਝ ਕਰਨਾ ਸੀਗਾ ਤੇ ਉਹ ਪੈਸੇ ਦੇ ਦਿੰਦੇ, ਵੀਹ ਹਜ਼ਾਰ ਕਰੋੜ ਪੰਜਾਬ ਦਾ ਦੇ ਦੇਣਾ ਸੀਗਾ ਜਿਹੜਾ ਪੰਜਾਬ ਨੂੰ ਦੇਣ ਵਾਲਾ ਸੀ।
ਮੰਤਰੀ ਸਾਹਿਬ, ਬਿਹਾਰ ਕਾਂਗਰਸ ਨੇ ਇੱਕ ਪ੍ਰਧਾਨ ਮੰਤਰੀ ਦੀ ਵੀਡੀਓ ਜਾਰੀ ਕੀਤੀ ਹੈ।
ਇੰਨਾ ਘੱਟ ਪੈਸਾ ਕਿਉਂ ਦੇ ਗਏ?
ਕੌਣ ਓਏ ਯਾਰ, ਤੁਸੀਂ ਸਿਸੋਦੀਆ ਦੀ ਕਿਉਂ ਗੱਲ ਕਰਦੇ ਹੋ? ਸਿਸੋਦੀਆ ਪੰਜਾਬ ਦਾ ਹੈ?
ਮੰਤਰੀ ਸਾਹਿਬ,
ਸਿਸੋਦੀਆ ਸਵਾਲ ਕਰੂਗਾ ਸਾਨੂੰ?
ਹੂੰ
ਉਹ ਕਿੱਥੇ ਦਾ ਹੈ ਪਤਾ?
ਮੰਤਰੀ ਸਾਹਿਬ,
ਪਹਿਲਾਂ ਮੈਨੂੰ ਇਹ ਦੱਸੋ ਕਿੱਥੇ ਦਾ ਉਹ?
ਦਿੱਲੀ ਦਿੱਲੀ ਤੋਂ ਨੇ।
ਫਿਰ ਦਿੱਲੀ ਦੇ ਬੰਦੇ ਦਾ ਮੈਂ ਜਵਾਬ ਦਵਾਂ?
ਕਹਿੰਦੇ ਪਰ ਪੰਜਾਬ ਲਈ ਤਾਂ ਸੋਚਦੀ ਹੈ।
ਮੰਤਰੀ ਸਾਹਿਬ, ਇੱਕ ਬਿਹਾਰ
ਹਰਪਾਲ ਚੀਮਾ ਜੀ ਨੇ।
ਉੱਥੇ ਬਹਿ ਕੇ ਕੱਲੀ ਕੱਲੀ ਗੱਲ ਕਰਾਂਗੇ।